ਸੁਜਾਨਪੁਰ ਵਿੱਚ ਚੋਰਾਂ ਦੇ ਹੌਸਲੇ ਹੋਏ ਬੁਲੰਦ। ਦਿਨ ਦੁਪਹਿਰੇ ਇੱਕ ਔਰਤ ਦੀ ਚੈਨ ਖੋਹ ਕੇ ਭੱਜੇ ਚੋਰ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਔਰਤ ਨੇ ਦੱਸਿਆ ਕਿ ਜਦੋਂ ਮੈਂ ਆਪਣੇ ਬੱਚੇ ਨੂੰ ਸਕੂਲ ਤੋਂ ਸਕੂਟੀ ਤੇ ਲੈ ਕੇ ਘਰ ਆ ਰਹੀ ਸੀ ਤਾਂ ਮੈਂ ਗੰਦਲਾ ਲਾੜੀ ਦੇ ਕੋਲ ਪਹੁੰਚੀ ਤਾਂ ਮੈਂ ਦੇਖਿਆ ਕਿ ਦੋ ਮੁੰਡੇ ਮੋਟਰਸਾਈਕਲ ਤੇ ਮੇਰਾ ਪਿੱਛਾ ਕਰ ਰਹੇ ਹਨ। ਅਚਾਨਕ ਉਹ ਮੇਰੇ ਅੱਗੇ ਆ ਗਏ ਤੇ ਉਹਨਾਂ ਨੇ ਮੇਰੇ ਗਲ ਵਿੱਚੋਂ ਮੇਰੀ ਚੈਨ ਖੋਹ ਲਈ। ਮੈਂ ਜਲਦੀ ਨਾਲ ਆਪਣੇ ਬੱਚੇ ਨੂੰ ਮੋੜ ਤੇ ਉਤਾਰ ਕੇ ਉੱਥੇ ਖੜਾ ਕਰਕੇ ਜਦੋਂ ਉਹਨਾਂ ਦਾ ਪਿੱਛਾ ਕੀਤਾ ਤਾਂ ਮੈਂ ਦੇਖਿਆ ਕਿ ਉਹ ਇੱਕ ਗਲੀ ਦੇ ਵਿੱਚ ਵੜ ਗਏ ਤੇ ਉੱਥੇ ਜਾ ਕੇ ਮੈਂ ਰੌਲਾ ਪਾਇਆ ਤੇ ਲੋਕਾਂ ਨੂੰ ਇਕੱਠਾ ਕੀਤਾ ਤਾਂ ਉਹਨਾਂ ਨੇ ਜਲਦਬਾਜ਼ੀ ਵਿੱਚ ਕੰਧ ਟੱਪੀ ਤੇ ਕੰਧ ਟੱਪ ਕੇ ਦੂਸਰੀ ਪਾਸੇ ਚਲੇ ਗਏ ਤੇ ਆਪਣਾ ਮੋਟਰਸਾਈਕਲ ਉੱਥੇ ਹੀ ਛੱਡ ਗਏ। ਉਸ ਮੋਟਰਸਾਈਕਲ ਨੂੰ ਕੋਈ ਵੀ ਨੰਬਰ ਪਲੇਟ ਨਹੀਂ ਲੱਗੀ ਹੋਈ ਹੈ। ਦੇਖੋ ਦਿਨ ਬੱਬਾ ਦਿਨ ਕਿੱਦਾਂ ਚੋਰਾਂ ਦੇ ਹੌਸਲੇ ਵੱਧ ਰਹੇ ਹਨ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਚੋਰਾਂ ਨੂੰ ਕੋਈ ਵੀ ਠੱਲ ਨਹੀਂ ਪਾਈ ਜਾ ਰਹੀ, ਕਿਉਂਕਿ ਪਹਿਲਾਂ ਵੀ ਸੁਜਾਨਪੁਰ ਵਿੱਚ ਦੋ ਤੋਂ ਤਿੰਨ ਇਹੋ ਜਿਹੇ ਹਾਦਸੇ ਹੋ ਚੁੱਕੇ ਹਨ, ਪਰ ਪੁਲਿਸ ਪ੍ਰਸ਼ਾਸਨ ਹੈ ਕਿ ਆਪਣੀਆਂ ਅੱਖਾਂ ਬੰਦ ਕਰਕੇ ਬੈਠਾ ਹੋਇਆ ਹੈ। ਉਹਨਾਂ ਨੇ ਉੱਚ ਅਧਿਕਾਰੀਆਂ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਇਨਸਾਫ ਦਿਲਾਇਆ ਜਾਵੇ।
मीनाक्षी।
क्या बात हुई थी?
भी मैं आ रही थी बच्चे को ना स्कूल से लेने के लिए, गंगा लाड़ी से थोड़ी मोड़ से पीछे ही थी मैं, तो पीछे से बाइक पल्सर वाली आई है, तो दो लड़के ऊपर सवार थे, उन्होंने आते ही मेरे गले की चेन खींची है और वो भाग गए। तो मैंने उनको देखा तो मैंने स्कूटी पीछे चलाना शुरू कर दी, ठीक है। तो मैंने सोचा कि मैं जितना हो सकता है इसको, छुट्टी के टाइम पे फाटक बंद होता है, तो मे बी वो आई भी इसी रास्ते से, तो मैंने उनके पीछे स्कूटी लगाई रखी, तो वो ना ये जो फाटक से पीछे कॉलोनी पड़ती है उसके अंदर घुस गए। तो मैंने देख लिया उनको पीछे से वहाँ टर्न करते हुए, तो मैं उनके पीछे वहाँ तक आ गई। फिर मैं लोगों से बोला कि मेरी चेन ऐसे ऐसे छीन के ले गए हैं। फिर कुछ बीच में जेंट्स लोग आ गए हेल्प करने के लिए, तो वो पीछे गए, मतलब तो उन्होंने देखा जब आते हुए आगे से तो हमें, तो वो पीछे से गली में घुस गए, गली में घुस गए। वो गली के आगे कोई रास्ता नहीं था, आगे एम एस का वो था, वो बाउंड्री लाइन थी। तो उन्होंने क्या किया कि रास्ता कोई नहीं था, बाइक छोड़ के और वो भाग गए। ऐसे लड़के ने देख के एक ईंट उठा के वहाँ से फेंकी, उसकी टांग पे लगी है शायद, तो आगे मुझे नहीं पता उसके बाद वो कहाँ से कहाँ निकल गए।
तो जो बाइक वगैरह थी,
तो वो बाइक वगैरह ले आए, उनकी पुलिस वगैरह आ गई है, तो वो अपने कर रहे हैं रिपोर्ट वगैरह जो बस।
कोई नुकसान भी किया गया आपका?
नहीं, नुकसान तो ये था कि बच गई मैं, गिरी नहीं। तो क्या बोलते हैं, बस चेन ही खींच के गए, मैं थोड़ी स्लो थी उस वक्त।
को कितने लड़के थे?
दो लड़के थे।
चला पता कोई कुछ कि कहाँ के थे, कहाँ के नहीं है?
नहीं, मैं मेरे को एक्चुअली उनकी शक्ल तक नहीं ऐसे पता।
क्या अपील करोगे?
मैं चाहती हूँ कि उनको पकड़ा जाए, नेक्स्ट टाइम किसी और के साथ ऐसा ना हो। तो क्या बोलते हैं, मेरी चेन वापस दी जाए और मैं तो यही चाहती कि उनको जो होती है जो पनिशमेंट वो दी जाए।
पुलिस वगैरह की कंप्लेंट लिख ली आपकी?
हाँ जी।
कंप्लेंट कर दी पुलिस को आपने?
हाँ जी, मैंने कर।
ਕੀਤੀ ਹੈ ਸੁਜਾਨਪੁਰ ਦੇ ਵਿੱਚ ਸੁਜਾਨਪੁਰ ਦੇ ਵਿੱਚ ਦਿਨ ਪ੍ਰਤੀ ਦਿਨ ਕਈ ਚੈਨ ਸਨੈਚਰ, ਕਈ ਘਰ ਦੇ ਉੱਤੇ ਹਮਲਾ ਹੋਣਾ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਨਸ਼ਾ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਵੱਧ ਰਿਹਾ, ਉਹਦਾ ਹੀ ਕਾਰਨ ਹੈ ਕਿ ਨਸ਼ੇ ਦੀ ਪੂਰਤੀ ਨਾ ਹੋਣ ਕਰਕੇ ਜਿਹੜੀ ਚੈਨ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ।
ਸਰ, ਜਿਹੜਾ ਅੱਜ ਮਾਮਲਾ ਆਇਆ, ਦੇਖਣ ਨੂੰ ਮਿਲਦਾ ਕਿ ਇੱਕ ਲੇਡੀ ਨਾਲ ਚੈਨ ਸਨੈਚਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅ, ਅੱਜ ਇਹ ਆਪਣੇ ਬੇਟੀ ਨੂੰ ਲੈਣ ਆਏ ਦੇ ਸੀਗੇ ਕ੍ਰਾਈਸਟ ਕਿੰਗ ਸਕੂਲ ਦੇ ਵਿੱਚ। ਇਹਨਾਂ ਦੀ ਜਿਹੜੀ ਚੇਨ ਸਨੈਚਿੰਗ ਕਰਕੇ ਦੋ ਲੜਕੇ ਜਿਹੜੇ ਦੌੜਨ ਲੱਗੇ ਨੇ, ਇਹਨਾਂ ਨੇ ਬੜੀ ਦਲੇਰੀ ਦੇ ਨਾਲ ਜਿਹੜਾ ਉਹਨਾਂ ਦਾ ਪਿੱਛਾ ਕੀਤਾ। ਪਿੱਛਾ ਕਰਦੇ ਹੋਏ ਜਿਸਲੇ ਉਹ ਲੜਕੇ ਗਲੀ 'ਚ ਵੜੇ ਨਾ ਤੇ ਅੱਗੇ ਗਲੀ ਬੰਦ ਸੀਗੀ, ਰੇਤ ਦੇ ਢੇਰ ਉੱਪਰ ਮੋਟਰਸਾਈਕਲ ਛੱਡ ਕੇ ਤੇ ਉਹ ਪੈਲੀਆਂ 'ਚ ਦੌੜ ਗਏ ਨੇ। ਅਸੀਂ ਇਹਨਾਂ ਨੂੰ ਇਹਨਾਂ ਦੀ ਦਲੇਰੀ ਦੀ ਸ਼ਾਬਾਸ਼ ਵੀ ਦੇਵਾਂਗੇ। ਬਾਕੀ ਮੌਕੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕਾਲ ਕੀਤੀ ਗਈ ਸੀਗੀ, ਆ ਗਏ ਨੇ। ਉਹਨਾਂ ਨੇ ਜਿਹੜਾ ਮੋਟਰਸਾਈਕਲ ਰਾਉਂਡ ਅਪ ਕਰ ਲਿਆ ਤੇ ਅੰਡਰਸਟੂਡ ਹੈ ਵੀ ਜਿਹੜਾ ਮੋਟਰਸਾਈਕਲ ਰਾਉਂਡ ਅਪ ਕੀਤਾ, ਉਹਦੇ ਨਾਲ ਜਿਹੜੀ ਉਹਨਾਂ ਦੀ ਟ੍ਰੇਸਿੰਗ ਜਿਹੜੀ ਹੈ ਜਲਦੀ ਹੋ ਜਾਏਗੀ।
ਸਰ, ਦੇਖਣ ਨੂੰ ਮਿਲਦਾ ਕੋਈ ਨੰਬਰ ਪਲੇਟ ਵੀ ਨਹੀਂ ਹੈਗੀ ਬਾਈਕ ਤੇ ਉੱਤੇ।
ਦੇਖੋ, ਇਹੋ ਜਿਹੇ ਲੜਕੇ ਜਿਹੜੇ ਨੇ ਉਹ ਨੈਚੁਰਲੀ ਨੰਬਰ ਪਲੇਟ ਲਗਾ ਕੇ ਹੀ ਸਨੈਚਿੰਗ ਕਰਦੇ ਆ, ਲੇਕਿਨ ਚੈਸੀ ਤੋਂ ਜਾਂ ਮੋਟਰਸਾਈਕਲ ਦੇ ਕਾਗਜ਼ਾਂ ਤੋਂ ਤਾਂ ਪਤਾ ਲੱਗ ਹੀ ਜਾਏਗਾ ਵੀ ਮੋਟਰਸਾਈਕਲ ਕਿਹਦੇ ਨਾਂ ਤੇ ਹੈ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਜੋ ਵੀ ਫਰਦਰ ਐਕਸ਼ਨ ਹੋਏਗਾ।
ਸਰ, ਦੇਖਣ ਨੂੰ ਮਿਲਦਾ ਪੁਲਿਸ ਕਿਉਂ ਚੁੱਪੀ ਮਾਰ ਕੇ ਬੈਠੀ ਹੈ, ਕਿਉਂਕਿ ਦੋ ਤਿੰਨ ਐਕਸੀਡੈਂਟ ਹੋ ਗਏ ਦੋ ਤਿੰਨ ਦਿਨਾਂ 'ਚ ਹੀ।
ਦੇਖੋ, ਪੁਲਿਸ ਆਪਣਾ ਕੰਮ ਜਿਹੜਾ ਕਰ ਰਹੀ ਹੈ। ਅਸੀਂ ਤੇ ਕਾਲ ਕੀਤੀ ਹੈ, ਉਹ ਇਮੀਡੀਏਟਲੀ ਆ ਗਏ ਨੇ ਤੇ ਪ੍ਰੈਸ ਵਾਲਿਆਂ ਨੂੰ ਕਾਲ ਕੀਤਾ, ਪ੍ਰੈਸ ਵਾਲੇ ਵੀ ਮੌਕੇ ਤੇ ਆ ਗਏ ਨੇ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ, ਅਸੀਂ ਤਾਂ ਕਹਾਂਗੇ ਵੀ ਇਹਨਾਂ ਚੀਜ਼ਾਂ ਤੇ ਠੱਲ ਪੈਣੀ ਚਾਹੀਦੀ ਹੈ।
ਸਰ, ਦੇਖਣ ਨੂੰ ਮਿਲਦਾ ਰਾਤ ਨੂੰ ਪੀਸੀਆਰ ਵੀ ਗਸ਼ਤ ਵੀ ਬੰਦ ਕੀਤੀ ਗਈ ਹੈ।
ਦੇਖੋ, ਉਹਦਾ ਮੈਨੂੰ ਨੌਲੇਜ ਨਹੀਂ ਹੈਗੀ ਵੀ ਬਾੜ ਕਰਕੇ ਜਾਂ ਜਿਹੜੀ ਵੀਆਈਪੀ ਡਿਊਟੀਆਂ ਲੱਗ ਰਹੀਆਂ ਜਾਂ ਕੋਈ ਕਾਰਨ ਹੈ, ਉਹ ਤੇ ਮੌਕੇ ਦੇ ਅਫਸਰ ਹੀ ਦੱਸ ਸਕਦੇ ਨੇ।
ਚੈਨ ਸਨੈਚਰ ਕੀਤਾ ਗਿਆ ਮੁੰਡਿਆਂ ਵੱਲੋਂ, ਕੀ ਮਾਮਲਾ ਸੀ?
ਸਾਨੂੰ ਇੱਕ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਨ ਆਈ ਸੀ, ਜੋ ਅਸੀਂ ਤੁਰੰਤ ਮੌਕੇ ਤੇ ਆਏ ਤੇ ਮੌਕੇ ਤੋਂ ਜਿਹੜੇ ਆ ਜਿਨ੍ਹਾਂ ਬੰਦਿਆਂ ਨੇ ਖੋਹ ਕੀਤੀ ਹੈ, ਦੋ ਲੜਕਿਆਂ ਨੇ, ਉਹਨਾਂ ਦਾ ਮੋਟਰਸਾਈਕਲ ਜਿਹੜਾ ਬਰਾਮਦ ਕਰ ਲਿਆ ਤੇ ਉਹ ਜਿਹੜੇ ਨਾ ਭੱਜ ਗਏ ਆ, ਉਹਨਾਂ ਦੀ ਭਾਲ ਜਾਰੀ ਹੈ।
ਸਰ, ਮੋਟਰਸਾਈਕਲ ਦੇਖਣ ਨੂੰ ਮਿਲਿਆ, ਕੋਈ ਨੰਬਰ ਪਲੇਟ ਹੈਗੀ ਸੀ?
ਨੰਬਰ ਪਲੇਟ ਕੋਈ ਨਹੀਂ ਹੈਗੀ।
ਪਤਾ ਲੱਗਿਆ ਕਿ ਕਿੱਥੋਂ ਦੇ ਜੀ, ਕਿੱਥੋਂ ਨਹੀਂ ਹੈਗੇ?
ਇਹ ਅੱਗੇ ਤਫਤੀਸ਼ ਕਰਾਂਗੇ, ਫਿਰ ਪਤਾ ਲੱਗੇਗਾ ਇਹਨਾਂ ਦੇ।